ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਇੱਕ ਸੂਇਆ ਸਵਾਇਆ ਨਾਗਾ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਅੱਛਾ ਬਈ, ਨਾਮ ਬਈ ਸੂਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਈ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਈ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸਿੰਘ ਵਾਲੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ?
ਬਈ ਸੂਆ ਦੂਜਾ ਸੂਈ ਆ ਵੈੜ। ਸੂਈ ਨੂੰ ਬਈ ਇਹਨੂੰ ਮੰਨ ਕੇ ਚਲੋ ਵੀ ਉਹ ਇਹਦੀ ਵੱਛੀ ਖੜੀ ਆ, ਜਿੰਨਾ ਟਾਈਮ ਅਗਲਾ ਮਰਜ਼ੀ ਲਾ ਲਵੇ, ਮਾਲਕਾਂ ਨੇ ਮੈਨੂੰ ਦੋ ਮਹੀਨੇ ਦੀ ਕਹਿ ਕੇ ਦਿੱਤੀ ਆ।
ਠੀਕ ਹੈ ਜੀ, ਵੱਛੀ ਚੰਗੀ ਹੈ ਜਰਸੀ ਮਗਰ ਜੀ।
ਤੇ ਮੰਨ ਹਾਂ ਬਈ ਇਹਨੂੰ ਅੱਜ ਬਾਈ ਕਿ ਤੇਈ ਦਿਨ ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਜੀ,
ਹਾਂ, ਸੀਲ ਠੰਡੀ ਬਹੁਤ ਜ਼ਿਆਦਾ, ਆਪਾਂ ਵੱਛੀ ਛੱਡ ਕੇ ਹੁਣ ਧਾਰਾ ਮਾਰ ਹੀ ਦਿੰਦੇ ਹਾਂ।
ਠੀਕ ਹੈ। ਕਿੰਨਾ ਦੁੱਧ ਹੈ ਜੀ?
ਦੁੱਧ ਬਈ ਹੈ ਵਾਧਾ, ਆਪਾਂ ਨੌ ਕਿਲੋ ਕਰਕੇ ਦੇਣੀ, ਜੋ ਕਿ ਦੋਨੇ ਟਾਈਮ ਚਵਾ ਕੇ ਦੇਵਾਂਗੇ ਬਈ, ਭਾਵੇਂ ਅਗਲਾ ਚਾਰ ਟਾਈਮ ਚੋ ਲਵੇ।
ਜੋਕ ਕੇ ਦੇ ਦਾਂਗੇ ਜੀ। ਠੀਕ ਠੀਕ ਆ। ਤੇ ਆਹ ਵੈਸੇ ਹੀ ਇੱਕ ਟੈਮਕਣਾ ਜਾ।
ਇਹ ਸ਼ਾਖ ਦੇ ਮੂੰਹ ਵੀ ਹੈ ਨੀਗਾ ਬਈ, ਇਹਦੀ ਫੁੱਲ ਗਰੰਟੀ ਜੇ ਚੋਂ ਸੈਮ ਵੀ ਪਵੇ।
ਠੀਕ ਹੈ ਜੀ, ਠੀਕ ਆ। ਧਾਰਾ ਮਾਰ ਦਿਓ ਜੀ, ਚੈੱਕ ਕਰਾ ਦਿਓ ਬੱਚਾ ਛੱਡ ਕੇ। ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਹੀਂ ਨਹੀਂ ਬਈ, ਮਾਰਦੀ ਮੂਰਦੀ ਨਹੀਂ।
ਠੀਕ ਹੈ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ, ਬੱਚਾ ਮਗਰ ਫੀਮੇਲ ਕਾਫ ਆ ਜੀ, ਵੱਛੀ ਆ। ਫਾਇਦਾ ਤੁਹਾਡਾ ਇਹ ਹੋ ਜਾਣਾ, ਨਾਲ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ। ਬਾਈ ਕਹਿੰਦਾ ਆਪਾਂ ਧਾਰਾਂ ਹੀ ਮਰਾ ਦਿੰਨੇ ਆ ਬੱਚਾ ਛੱਡ ਕੇ, ਤਾਂ ਕਿ ਕਿਸੇ ਵੀਰ ਨੂੰ ਪਤਾ ਲੱਗ ਸਕੇ ਬਈ ਠੰਡੀ ਸੀਲ ਕਿੰਨੀ ਕੁ ਆ। ਬੱਚਾ ਛੱਡਣਾ ਹੀ ਪੈਂਦਾ ਬਾਈ।
ਹਾਂ ਬਈ, ਬੱਚਾ ਛੱਡਣਾ ਛੱਡ ਲਵੇ, ਪਰ ਆਪਾਂ ਕਰਕੇ ਦੇਵਾਂਗੇ, ਛਡਾ ਕੇ ਦੇਵਾਂਗੇ ਬੱਚਾ।
ਠੀਕ ਆ ਜੀ, ਉਹ ਚਲੋ ਅਗਲੇ ਦੀ ਇੱਛਾ।
ਹਾਂ ਬਈ,
ਠੀਕ ਆ ਵੀਰੇ। ਬਾਕੀ ਚੰਗੀ ਹੈ, ਗਰਮੀਆਂ ਦਾ ਤੋਹਫਾ। ਨੌ ਕਿਲੋ
ਬਾਕੀ ਬਈ ਭਾਅ ਵੀ ਆਪਾਂ ਅਸਰ ਵੱਛਿਆਂ ਜਿੰਨਾ ਹੀ ਕਰਨਾ।
ਵੱਛੀਆਂ ਵਾਲਾ ਕਰ ਦੇਣਾ ਭਾਅ ਵੀ।
ਹਾਂ
ਠੀਕ ਆ, ਭਾਅ ਵੀ ਬਾਈ ਕਹਿੰਦਾ ਆਪਾਂ ਵੱਛੀਆਂ ਵਾਲਾ ਹੀ ਕਰ ਦੇਣਾ। ਬਾਕੀ ਤੁਹਾਨੂੰ ਧਾਰਾ ਮਾਰ ਕੇ ਚੈੱਕ ਕਰਵਾ ਦਿੰਨੇ ਆ ਜੀ।
ਹੈ, ਬਾਕੀ ਬਈ ਟਾਈਮ ਵੀ ਦਿਖਾ ਦੇ ਵੀਡੀਓ 'ਚ ਕਿੰਨਾ ਹੋਇਆ, ਚੋਈ ਨੂੰ ਵੀ ਥੋੜ੍ਹਾ ਹੀ ਟਾਈਮ ਹੋਇਆ ਲੈ।
ਸਹੀ ਗੱਲ ਹੈ ਜੀ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਨੌ ਮਿੰਟ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਓਕੇ ਆ ਜੀ, ਡਨ। ਠੰਡੀ ਸੀਲ ਵੀ ਪੂਰੀ ਆ, ਛੋਟੇ ਛੋਟੇ ਸਿੰਗ ਜ਼ਰੂਰ ਆ। ਫਾਇਦਾ ਤੁਹਾਡਾ ਇਹ ਹੋ ਜਾਣਾ ਸਿੰਗਾਂ ਨਾਲ ਵੀ ਮੈਲ ਤੁਹਾਨੂੰ ਛੋਟੇ ਜਿਹੇ ਭਾਅ 'ਚ ਹੀ ਜਾਣੀ ਆ। ਪਹਿਲੇ
ਬਾਕੀ ਬਾਈ ਵੀਡੀਓ 'ਚ ਹੁਣ ਮੰਨ ਕੇ ਚੱਲ ਤਾਈਓ ਐ ਲੱਤ ਹੀ ਚੱਕਦੀ, ਕਿਉਂਕਿ ਹੋਣੀ ਹੀ ਆ ਚਵਾਈ ਦੀ ਮੈਂ ਫੁੱਲ ਗਰੰਟੀ ਲਊ ਜੇ ਕਿਸੇ ਦੇ ਘਰੇ ਜਾ ਕੇ ਵੀ ਹੈ ਲਵੇ।
ਇਹ ਤਾਂ ਹੁਣ ਚੋਈ ਨੂੰ ਥੋੜਾ ਟਾਈਮ ਹੋਇਆ ਵੀਰੇ।
ਹਾਂ, ਚੋਈ ਨੂੰ ਵੀ ਥੋੜਾ ਟਾਈਮ ਹੀ ਹੋਇਆ।
ਠੀਕ ਹੈ ਜੀ। ਜਿਹੜੇ ਰੁਪਈਏ ਲੈਣੇ ਹੀ ਆ, ਕਿੰਨੇ ਲੈਣੇ ਆ ਇਹਦੇ?
ਬਾਈ ਜੇ ਤਾਂ ਮੰਨ ਕੇ ਚੱਲ ਅਗਲੇ ਨੇ ਮੁੱਲ ਕਰਾਉਣਾ ਤਾਂ ਮੁੱਲ ਕਰਾ ਲੇ, ਜਮਾਂ ਜਾਇਜ਼ ਬਾਈ ਹਜ਼ਾਰ ਦੀ ਵੈੜ ਦੇ।
ਠੀਕ ਹੈ ਜੀ, ਹਾਂਜੀ, ਆਫਰ ਹੀ ਹੈ ਜੀ।
ਆਫਰ ਹੀ ਆ ਬਾਈ। ਦੁੱਧ ਨੌ ਕਿਲੋ ਦੱਸਿਆ, ਚਵਾ ਕੇ ਦਊਂਗਾ ਬਾਈ ਦੋਨੇ ਟਾਈਮ, ਭਾਵੇਂ ਅਗਲਾ ਚਾਰ ਟਾਈਮ ਚੋ ਲਵੇ।
ਠੀਕ ਹੈ ਵੀਰੇ, ਵੀਹ ਪੱਚੀ ਹਜ਼ਾਰ ਦੀਆਂ ਤਾਂ ਵੱਛੀਆਂ ਹੀ ਮਿਲਦੀਆਂ ਤੇ ਇਹ ਤੁਹਾਨੂੰ ਨੌ ਕਿਲੋ ਵਾਲੀ ਵਹਿੜ ਮਿਲ ਜਾਣੀ ਹੈ।
ਹਾਂ, ਜੇ ਅਗਲੇ ਨੇ ਪੰਜ ਸੌ ਛੋਟ ਲੈਣੀ ਆ ਫਿਰ ਇਹਦਾ ਮੁੱਲ ਪੱਚੀ ਆ ਬਾਈ।
ਠੀਕ ਹੈ ਜੀ, ਜਿਹੜੇ ਲੈਣੇ ਆ ਉਹ ਬਾਈ ਹਜ਼ਾਰ ਰੁਪਈਆ ਹੀ ਲੈਣਾ।
ਹਾਂ, ਬਾ ਬਾਈ ਹਜ਼ਾਰ ਦੀ ਦੇਣੀ ਆ, ਬਾਕੀ ਵੇਖ ਲਾ ਪਸਮਾ ਸਿੱਟਿਆ ਵੈੜ ਨੂੰ ਬਾਈ।
ਠੀਕ ਹੈ ਵੀਰੇ, ਬਾਕੀ ਹੁਣ ਪਸਮਾ ਵੀ ਕਰਿਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਈ ਕਹਿੰਦਾ ਠੰਡੀ ਸੀਲ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਚੰਗੀ ਆ ਵੈੜ ਵੀਰੇ, ਭਾਅ ਵੀ ਕਿਹੜਾ ਫ੍ਰੀ ਵਾਂਗੂ ਹੀ ਮਿਲ ਜਾਣੀ ਆ ਤੁਹਾਨੂੰ ਬਾਈ ਹਜ਼ਾਰ ਰੁਪਈਏ ਚੋਂ ਮਾਨਤਾਨ।
ਬਾਕੀ ਬਣੀ ਆ ਬਾਈ, ਜੇ ਕਿਤੇ ਮੰਨ ਕੇ ਚੱਲ ਵੈੜ ਗੱਭਣ ਹੋ ਗਈ ਗਾਂ ਅਗਲੇ ਦੀ ਕਿਸਮਤ ਆ ਨਾ।
ਸਹੀ ਗੱਲ ਆ ਜੀ, ਉਹ ਤਾਂ ਚਲੋ ਅਗਲੇ ਦੀ ਕਿਸਮਤ ਜੀ। ਤੇ ਦੋ ਨੰਬਰ ਵੀਰੇ ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਆ ਵੈੜ
ਠੀਕ ਹੈ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ
ਬਾਈ। ਇਹਦੇ ਮੰਨ ਕੇ ਚੱਲ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਡੇਟ ਮੁਤਾਬਕ?
ਹਾਂਜੀ,
ਠੀਕ ਹੈ ਜੀ, ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਾਈ ਪਿਛਲੇ ਸੂਏ ਨੇ ਗਿਆਰਾਂ ਕਿਲੋ ਦੁੱਧ ਦਿੱਤਾ, ਐਤਕੀ ਆਪਾਂ ਕਹਿੰਦੇ ਵੀ ਦਸ ਹੀ ਦਊਗੀ ਬਾਈ, ਗਾਂ ਅਗਲੇ ਦੀ ਸੇਵਾ।
ਠੀਕ ਹੈ ਜੀ, ਗਾਂ ਸੇਵਾ ਜੀ, ਸਹੀ ਗੱਲ ਹੈ, ਇਹ ਵੀ ਗੱਲ ਸਹੀ ਹੈ।
ਹਾਂ
ਤੋਰ ਕੇ ਦਿਖਾ ਦੀ ਵੀਰੇ, ਅੰਗ ਕ੍ਰੋਸ ਆ, ਨਾਰਮਲ ਹਾਈਟ ਆ। ਬਾਈ ਕਹਿੰਦਾ ਮਾਲਕਾਂ ਨੇ ਗਿਆਰਾਂ ਕਿਲੋ ਕਹਿ ਕੇ ਦਿੱਤੀ ਆ ਤੇ ਆਪਾਂ ਦਸ ਮੰਨ ਕੇ ਲਈ ਆ, ਤੁਸੀਂ ਚਾਹੇ ਦਸ ਹੀ ਮੰਨ ਕੇ ਲੈ ਜਾਓ, ਦਿਨ ਪੰਜ ਚਾਰ ਲੈ ਜਾਊਗੀ। ਦਸ ਗਿਆਰਾਂ ਕਿਲੋ ਦਾ ਦੁੱਧ ਵੀਰੇ ਕਹਿੰਦਾ ਵੀ ਕੀ ਆ, ਭਾਅ ਵੀ ਫਿਰ ਛੋਟਾ ਜਿਹਾ ਹੋਣਾ, ਇਹਦਾ ਵੀ ਵੱਛੀਆਂ ਵਾਲਾ ਮੁੱਲ ਹੀ ਆ ਜੀ।
ਹਾਂ ਬਾਈ, ਆਹ ਵੀਡੀਓ ਚੈੱਕ ਗੱਲ ਹੋਰ ਕਹਿੰਦੇ ਆ ਬਾਈ, ਕੱਦ ਦੀ ਮੰਨ ਕੇ ਚੱਲ ਵੀ ਅਗਲਾ ਐਂ ਕਹ ਵੀਡੀਓ 'ਚ ਵੱਡੀ ਲੱਗਦੀ ਆ, ਦੋਨੇ ਗਾਵਾਂ ਆਮ ਹੀ ਮੰਨ ਕੇ ਚਲੋ ਵੀ ਸਾਈਜ਼ ਦੀਆਂ।
ਕਿੰਨਾ ਜੀ? ਨਾਰਮਲ ਜੇ। ਬਾਕੀ ਬਈ ਭਾਅ ਨੂੰ ਵੇਖ ਕੇ ਅੰਦਾਜ਼ਾ ਲਾ ਲੈਣ, ਹੁਣ ਵੀਹ ਬਾਈ ਹਜ਼ਾਰ ਤੇ ਛੇ ਫੁੱਟ ਦੀ ਕਿਹੜਾ ਦਿੰਦਾ ਬਈ, ਕੋਈ ਵੀ ਨਹੀਂ ਦਿੰਦਾ ਹੈਗਾ।
ਹਾਂ ਹਾਂ ਸਹੀ ਗੱਲ ਆ, ਨਾਰਮਲ ਹਾਈਟ ਆ ਦੋਨਾਂ ਵੈੜਾਂ ਦੀ, ਇੱਕੋ ਜਿਹੀਆਂ ਦੋਨੋਂ।
ਸਹੀ ਗੱਲ ਹੈ ਜੀ। ਤੇ ਦੋ ਨੰਬਰ ਦੀ ਡਿਮਾਂਡ ਜੀ?
ਇਹਦਾ ਵੀ ਬਈ ਆਪਾਂ ਸੇਮ ਹੀ ਮੁੱਲ ਵਾ, ਬਾਈ ਹਜ਼ਾਰ ਦੀ ਇਹ ਦੇ ਦਾਂਗੇ ਜਮਾਂ ਹੀ ਐਸ।
ਬਾਈ ਤੇ ਬਾਈ ਚੁਤਾਲੀ ਹੈ, ਜੋੜੇ ਚ ਮਾਨਤਾਨ ਜ਼ਿਆਦਾ ਹੋ ਜੀ।
ਹਾਂ ਬਾਈ, ਬਸ ਬਾਈ ਮਾੜਾ ਮੋਟਾ ਮਾਨ ਤਾਨ ਨਹੀਂ, ਆਪਾਂ ਛੋਟ ਹੀ।
ਠੀਕ ਹੈ ਜੀ, ਇਹ ਤਾਂ ਵੀਰੇ ਵੱਛੀਆਂ ਵਾਲਾ ਮੁੱਲ ਹੀ ਆ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ ਜੀ।
ਹਾਂ,
ਬਾਕੀ ਜੀ
ਬਾਕੀ ਇਹ ਵੀ ਹੁਣ ਇਹਦਾ ਕੱਚੀ ਦਾ ਮੁੱਲ ਆ, ਜਿੱਦਣ ਵੈੜ ਤਿਆਰ ਹੋ ਗਈ ਉਦਣ ਇਹਦਾ ਹੋਰ ਮੁੱਲ ਹੋਊਗਾ। ਕੀ ਪਤਾ ਆਪਾਂ ਸੂਈ ਦੀ ਇਹਦੀ ਵੀਡੀਓ ਪਾਈ ਦੀ ਚੈਨਲ ਤੇ, ਜੇ ਵੈਗੀ ਤਾਂ ਗੱਭਣ ਕਹਿਣਾ ਕੀ ਆ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਨਾਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।